ਦੇਖੋ, ਮੈਂ ਦੁਬਾਰਾ ਇੱਕ ਵਾਰੀ ਹੱਥ ਜੋੜ ਕੇ ਸਾਰੇ ਹੀ ਲੁਧਿਆਣੇ ਵਾਸੀਆਂ ਨੂੰ ਬੇਨਤੀ ਕਰਦਾ ਵੀ ਜੋ ਕਾਰਪੋਰੇਸ਼ਨ ਦੇ ਵਿੱਚ ਲੁੱਟ ਮਾਰ ਚੱਲ ਰਹੀ ਆ, ਕੋਈ ਕੰਮ ਨਹੀਂ ਹੋ ਰਿਹਾ ਕਿਸੇ ਦਾ, ਸਾਰੇ ਸ਼ਹਿਰ 'ਚ ਗੰਦ ਫੈਲਿਆ ਪਿਆ, ਬੁਰੇ ਹਾਲ ਨੇ, ਕੋਈ ਸੜਕ ਨਹੀਂ, ਕੋਈ ਨਾਲੀ, ਕੋਈ ਸੀਵਰੇਜ, ਸਭ ਤਹਿਸ ਨਹਿਸ ਆ। ਕਿਸੇ ਦੀ ਐਨਓਸੀ ਨਹੀਂ, ਕਿਸੇ ਦਾ ਕੋਈ ਨੀਲਾ ਕਾਰਡ ਨਹੀਂ, ਕਿਸੇ ਦੀ ਕੋਈ ਮੋਹਰਾਂ, ਕੁਛ ਨਹੀਂ, ਸਿਰਫ ਲੁੱਟ ਮਚ ਰਹੀ ਆ। ਉਹਨੂੰ ਬੰਦ ਕਰਨ ਲਈ, ਉਸ ਲੁੱਟ ਨੂੰ ਖਤਮ ਕਰਨ ਲਈ ਸਵੇਰੇ ਆਪਾਂ ਏ ਜ਼ੋਨ ਗਿਆਰਾਂ ਵਜੇ ਮਿਊਨਿਸਪਲ ਕਾਰਪੋਰੇਸ਼ਨ ਦੇ ਦਫ਼ਤਰ ਤੇ ਪਹੁੰਚੀਏ ਤੇ ਉਹਨਾਂ ਦੇ ਤਾਲੇ ਜੜੀਏ, ਕਿਉਂਕਿ ਉੱਥੇ ਕੁਝ ਕੰਮ ਤਾਂ ਹੋ ਨਹੀਂ ਰਿਹਾ, ਉੱਥੇ ਸਿਰਫ ਪੈਸੇ ਬਣਾਏ ਜਾ ਰਹੇ ਆ। ਤੇ ਉਹਨੂੰ ਬੰਦ ਕਰਨ ਲਈ ਸਵੇਰੇ ਗਿਆਰਾਂ ਵਜੇ ਆਪਾਂ ਪਹੁੰਚੀਏ ਤੇ ਉੱਥੇ ਤਾਲੇ ਜੜ ਕੇ ਇਹ ਸਰਕਾਰ ਦੇ ਮੂੰਹ ਤੋੜ ਜਵਾਬ ਇਹਨਾਂ ਨੂੰ ਦਈਏ, ਇਹਨਾਂ ਨੂੰ ਜਗਾਈਏ ਵੀ ਇਹ ਸਰਕਾਰ ਲੋਕਾਂ ਨੇ ਲੋਕਾਂ ਲਈ ਬਣਾਈ ਸੀ, ਤੁਹਾਡੇ ਲੁੱਟਣ ਲਈ ਨਹੀਂ। ਧੰਨਵਾਦ। ਦੇਖੋ, ਮੈਂ ਦੁਬਾਰਾ ਇੱਕ ਵਾਰੀ ਹੱਥ ਜੋੜ ਕੇ ਸਾਰੇ ਹੀ ਲੁਧਿਆਣੇ ਵਾਸੀਆਂ ਨੂੰ ਬੇਨਤੀ ਕਰਦਾ ਵੀ ਜੋ ਕਾਰਪੋਰੇਸ਼ਨ ਦੇ ਵਿੱਚ ਲੁੱਟ ਮਾਰ ਚੱਲ ਰਹੀ ਆ, ਕੋਈ ਕੰਮ ਨਹੀਂ ਹੋ ਰਿਹਾ ਕਿਸੇ ਦਾ, ਸਾਰੇ ਸ਼ਹਿਰ 'ਚ ਗੰਦ ਫੈਲਿਆ ਪਿਆ, ਬੁਰੇ ਹਾਲ ਨੇ, ਕੋਈ ਸੜਕ ਨਹੀਂ, ਕੋਈ ਨਾਲੀ, ਕੋਈ ਸੀਵਰੇਜ, ਸਭ ਤਹਿਸ ਨਹਿਸ ਆ। ਕਿਸੇ ਦੀ ਐਨਓਸੀ ਨਹੀਂ, ਕਿਸੇ ਦਾ ਕੋਈ ਨੀਲਾ ਕਾਰਡ ਨਹੀਂ, ਕਿਸੇ ਦੀ ਕੋਈ ਮੋਹਰਾਂ, ਕੁਛ ਨਹੀਂ, ਸਿਰਫ ਲੁੱਟ ਮਚ ਰਹੀ ਆ। ਉਹਨੂੰ ਬੰਦ ਕਰਨ ਲਈ, ਉਸ ਲੁੱਟ ਨੂੰ ਖਤਮ ਕਰਨ ਲਈ ਸਵੇਰੇ ਆਪਾਂ ਏ ਜ਼ੋਨ ਗਿਆਰਾਂ ਵਜੇ ਮਿਊਨਿਸਪਲ ਕਾਰਪੋਰੇਸ਼ਨ ਦੇ ਦਫ਼ਤਰ ਤੇ ਪਹੁੰਚੀਏ ਤੇ ਉਹਨਾਂ ਦੇ ਤਾਲੇ ਜੜੀਏ, ਕਿਉਂਕਿ ਉੱਥੇ ਕੁਝ ਕੰਮ ਤਾਂ ਹੋ ਨਹੀਂ ਰਿਹਾ, ਉੱਥੇ ਸਿਰਫ ਪੈਸੇ ਬਣਾਏ ਜਾ ਰਹੇ ਆ। ਤੇ ਉਹਨੂੰ ਬੰਦ ਕਰਨ ਲਈ ਸਵੇਰੇ ਗਿਆਰਾਂ ਵਜੇ ਆਪਾਂ ਪਹੁੰਚੀਏ ਤੇ ਉੱਥੇ ਤਾਲੇ ਜੜ ਕੇ ਇਹ ਸਰਕਾਰ ਦੇ ਮੂੰਹ ਤੋੜ ਜਵਾਬ ਇਹਨਾਂ ਨੂੰ ਦਈਏ, ਇਹਨਾਂ ਨੂੰ ਜਗਾਈਏ ਵੀ ਇਹ ਸਰਕਾਰ ਲੋਕਾਂ ਨੇ ਲੋਕਾਂ ਲਈ ਬਣਾਈ ਸੀ, ਤੁਹਾਡੇ ਲੁੱਟਣ ਲਈ ਨਹੀਂ। ਧੰਨਵਾਦ। ਦੇਖੋ, ਮੈਂ ਦੁਬਾਰਾ ਇੱਕ ਵਾਰੀ ਹੱਥ ਜੋੜ ਕੇ ਸਾਰੇ ਹੀ ਲੁਧਿਆਣੇ ਵਾਸੀਆਂ ਨੂੰ ਬੇਨਤੀ ਕਰਦਾ ਵੀ ਜੋ ਕਾਰਪੋਰੇਸ਼ਨ ਦੇ ਵਿੱਚ ਲੁੱਟ ਮਾਰ ਚੱਲ ਰਹੀ ਆ, ਕੋਈ ਕੰਮ ਨਹੀਂ ਹੋ ਰਿਹਾ ਕਿਸੇ ਦਾ, ਸਾਰੇ ਸ਼ਹਿਰ 'ਚ ਗੰਦ ਫੈਲਿਆ ਪਿਆ, ਬੁਰੇ ਹਾਲ ਨੇ, ਕੋਈ ਸੜਕ ਨਹੀਂ, ਕੋਈ ਨਾਲੀ, ਕੋਈ ਸੀਵਰੇਜ, ਸਭ ਤਹਿਸ ਨਹਿਸ ਆ। ਕਿਸੇ ਦੀ ਐਨਓਸੀ ਨਹੀਂ, ਕਿਸੇ ਦਾ ਕੋਈ ਨੀਲਾ ਕਾਰਡ ਨਹੀਂ, ਕਿਸੇ ਦੀ ਕੋਈ ਮੋਹਰਾਂ, ਕੁਛ ਨਹੀਂ, ਸਿਰਫ ਲੁੱਟ ਮਚ ਰਹੀ ਆ। ਉਹਨੂੰ ਬੰਦ ਕਰਨ ਲਈ, ਉਸ ਲੁੱਟ ਨੂੰ ਖਤਮ ਕਰਨ ਲਈ ਸਵੇਰੇ ਆਪਾਂ ਏ ਜ਼ੋਨ ਗਿਆਰਾਂ ਵਜੇ ਮਿਊਨਿਸਪਲ ਕਾਰਪੋਰੇਸ਼ਨ ਦੇ ਦਫ਼ਤਰ ਤੇ ਪਹੁੰਚੀਏ ਤੇ ਉਹਨਾਂ ਦੇ ਤਾਲੇ ਜੜੀਏ, ਕਿਉਂਕਿ ਉੱਥੇ ਕੁਝ ਕੰਮ ਤਾਂ ਹੋ ਨਹੀਂ ਰਿਹਾ, ਉੱਥੇ ਸਿਰਫ ਪੈਸੇ ਬਣਾਏ ਜਾ ਰਹੇ ਆ। ਤੇ ਉਹਨੂੰ ਬੰਦ ਕਰਨ ਲਈ ਸਵੇਰੇ ਗਿਆਰਾਂ ਵਜੇ ਆਪਾਂ ਪਹੁੰਚੀਏ ਤੇ ਉੱਥੇ ਤਾਲੇ ਜੜ ਕੇ ਇਹ ਸਰਕਾਰ ਦੇ ਮੂੰਹ ਤੋੜ ਜਵਾਬ ਇਹਨਾਂ ਨੂੰ ਦਈਏ, ਇਹਨਾਂ ਨੂੰ ਜਗਾਈਏ ਵੀ ਇਹ ਸਰਕਾਰ ਲੋਕਾਂ ਨੇ ਲੋਕਾਂ ਲਈ ਬਣਾਈ ਸੀ, ਤੁਹਾਡੇ ਲੁੱਟਣ ਲਈ ਨਹੀਂ। ਧੰਨਵਾਦ। ਦੇਖੋ, ਮੈਂ ਦੁਬਾਰਾ ਇੱਕ ਵਾਰੀ ਹੱਥ ਜੋੜ ਕੇ ਸਾਰੇ ਹੀ ਲੁਧਿਆਣੇ ਵਾਸੀਆਂ ਨੂੰ ਬੇਨਤੀ ਕਰਦਾ ਵੀ ਜੋ ਕਾਰਪੋਰੇਸ਼ਨ ਦੇ ਵਿੱਚ ਲੁੱਟ ਮਾਰ ਚੱਲ ਰਹੀ ਆ, ਕੋਈ ਕੰਮ ਨਹੀਂ ਹੋ ਰਿਹਾ ਕਿਸੇ ਦਾ, ਸਾਰੇ ਸ਼ਹਿਰ 'ਚ ਗੰਦ ਫੈਲਿਆ ਪਿਆ, ਬੁਰੇ ਹਾਲ ਨੇ, ਕੋਈ ਸੜਕ ਨਹੀਂ, ਕੋਈ ਨਾਲੀ, ਕੋਈ ਸੀਵਰੇਜ, ਸਭ ਤਹਿਸ ਨਹਿਸ ਆ। ਕਿਸੇ ਦੀ ਐਨਓਸੀ ਨਹੀਂ, ਕਿਸੇ ਦਾ ਕੋਈ ਨੀਲਾ ਕਾਰਡ ਨਹੀਂ, ਕਿਸੇ ਦੀ ਕੋਈ ਮੋਹਰਾਂ, ਕੁਛ ਨਹੀਂ, ਸਿਰਫ ਲੁੱਟ ਮਚ ਰਹੀ ਆ। ਉਹਨੂੰ ਬੰਦ ਕਰਨ ਲਈ, ਉਸ ਲੁੱਟ ਨੂੰ ਖਤਮ ਕਰਨ ਲਈ ਸਵੇਰੇ ਆਪਾਂ ਏ ਜ਼ੋਨ ਗਿਆਰਾਂ ਵਜੇ ਮਿਊਨਿਸਪਲ ਕਾਰਪੋਰੇਸ਼ਨ ਦੇ ਦਫ਼ਤਰ ਤੇ ਪਹੁੰਚੀਏ ਤੇ ਉਹਨਾਂ ਦੇ ਤਾਲੇ ਜੜੀਏ, ਕਿਉਂਕਿ ਉੱਥੇ ਕੁਝ ਕੰਮ ਤਾਂ ਹੋ ਨਹੀਂ ਰਿਹਾ, ਉੱਥੇ ਸਿਰਫ ਪੈਸੇ ਬਣਾਏ ਜਾ ਰਹੇ ਆ। ਤੇ ਉਹਨੂੰ ਬੰਦ ਕਰਨ ਲਈ ਸਵੇਰੇ ਗਿਆਰਾਂ ਵਜੇ ਆਪਾਂ ਪਹੁੰਚੀਏ ਤੇ ਉੱਥੇ ਤਾਲੇ ਜੜ ਕੇ ਇਹ ਸਰਕਾਰ ਦੇ ਮੂੰਹ ਤੋੜ ਜਵਾਬ ਇਹਨਾਂ ਨੂੰ ਦਈਏ, ਇਹਨਾਂ ਨੂੰ ਜਗਾਈਏ ਵੀ ਇਹ ਸਰਕਾਰ ਲੋਕਾਂ ਨੇ ਲੋਕਾਂ ਲਈ ਬਣਾਈ ਸੀ, ਤੁਹਾਡੇ ਲੁੱਟਣ ਲਈ ਨਹੀਂ। ਧੰਨਵਾਦ। ਦੇਖੋ, ਮੈਂ ਦੁਬਾਰਾ ਇੱਕ ਵਾਰੀ ਹੱਥ ਜੋੜ ਕੇ ਸਾਰੇ ਹੀ ਲੁਧਿਆਣੇ ਵਾਸੀਆਂ ਨੂੰ ਬੇਨਤੀ ਕਰਦਾ ਵੀ ਜੋ ਕਾਰਪੋਰੇਸ਼ਨ ਦੇ ਵਿੱਚ ਲੁੱਟ ਮਾਰ ਚੱਲ ਰਹੀ ਆ, ਕੋਈ ਕੰਮ ਨਹੀਂ ਹੋ ਰਿਹਾ ਕਿਸੇ ਦਾ, ਸਾਰੇ ਸ਼ਹਿਰ 'ਚ ਗੰਦ ਫੈਲਿਆ ਪਿਆ, ਬੁਰੇ ਹਾਲ ਨੇ, ਕੋਈ ਸੜਕ ਨਹੀਂ, ਕੋਈ ਨਾਲੀ, ਕੋਈ ਸੀਵਰੇਜ, ਸਭ ਤਹਿਸ ਨਹਿਸ ਆ। ਕਿਸੇ ਦੀ ਐਨਓਸੀ ਨਹੀਂ, ਕਿਸੇ ਦਾ ਕੋਈ ਨੀਲਾ ਕਾਰਡ ਨਹੀਂ, ਕਿਸੇ ਦੀ ਕੋਈ ਮੋਹਰਾਂ, ਕੁਛ ਨਹੀਂ, ਸਿਰਫ ਲੁੱਟ ਮਚ ਰਹੀ ਆ। ਉਹਨੂੰ ਬੰਦ ਕਰਨ ਲਈ, ਉਸ ਲੁੱਟ ਨੂੰ ਖਤਮ ਕਰਨ ਲਈ ਸਵੇਰੇ ਆਪਾਂ ਏ ਜ਼ੋਨ ਗਿਆਰਾਂ ਵਜੇ ਮਿਊਨਿਸਪਲ ਕਾਰਪੋਰੇਸ਼ਨ ਦੇ ਦਫ਼ਤਰ ਤੇ ਪਹੁੰਚੀਏ ਤੇ ਉਹਨਾਂ ਦੇ ਤਾਲੇ ਜੜੀਏ, ਕਿਉਂਕਿ ਉੱਥੇ ਕੁਝ ਕੰਮ ਤਾਂ ਹੋ ਨਹੀਂ ਰਿਹਾ, ਉੱਥੇ ਸਿਰਫ ਪੈਸੇ ਬਣਾਏ ਜਾ ਰਹੇ ਆ। ਤੇ ਉਹਨੂੰ ਬੰਦ ਕਰਨ ਲਈ ਸਵੇਰੇ ਗਿਆਰਾਂ ਵਜੇ ਆਪਾਂ ਪਹੁੰਚੀਏ ਤੇ ਉੱਥੇ ਤਾਲੇ ਜੜ ਕੇ ਇਹ ਸਰਕਾਰ ਦੇ ਮੂੰਹ ਤੋੜ ਜਵਾਬ ਇਹਨਾਂ ਨੂੰ ਦਈਏ, ਇਹਨਾਂ ਨੂੰ ਜਗਾਈਏ ਵੀ ਇਹ ਸਰਕਾਰ ਲੋਕਾਂ ਨੇ ਲੋਕਾਂ ਲਈ ਬਣਾਈ ਸੀ, ਤੁਹਾਡੇ ਲੁੱਟਣ ਲਈ ਨਹੀਂ। ਧੰਨਵਾਦ।
Subscribe to One India channel and never miss an update.